ਮੇਰੇ ਲੱਤ ਮਾਰੀ ਸਰ ਢਿੱਡ ਵਿੱਚ।
ਕੁੜੀ ਸਾਡੀ ਮੰਨ ਗਈ ਸੀ।
ਠੀਕ ਹੈ, ਮੁਸਲਮਾਨ ਧਰਮ ਆ ਸਾਡਾ। ਪਹਿਲਾਂ ਮਾਰਤੀ ਉਹਨਾਂ ਨੇ ਇੱਕ ਕੁੜੀ ਚੱਕ ਕੇ, ਹਾਂ, ਇੱਕ ਕੁੜੀ ਫੇਰ ਲੈ ਕੇ ਚੱਕ ਕੇ ਅੱਜ ਪ੍ਰੋਟੈਕਸ਼ਨ ਲੈਣ ਆ ਗਈ। ਠੀਕ ਹੈ, ਇੱਕ ਮੁਲਾਜ਼ਮ ਨੇ ਸਾਡੇ ਕੁੜੀਆਂ ਦੇ ਲੱਤਾਂ ਦੇ ਢਿੱਡਾਂ ਦੇ ਵਿੱਚ ਲੱਤ ਮਾਰੀ। ਠੀਕ ਹੈ ਸਰ, ਹੁਣ ਨਜਾਇਜ਼ ਆ ਬੰਦੇ ਪੁਲਿਸ ਵਾਲੇ ਨੇ ਤਲਵਾਰ ਦੇ ਨਾਲ ਮਾਰਿਆ ਜ਼ੋਰ ਦੇ ਨਾਲ। ਹਾਂ, ਆ ਬੰਦਾ ਫੜਕਿਆ ਪਿਆ ਵਾ। ਉਹ ਮੁਲਾਜ਼ਮ ਨੂੰ ਪਿੱਛੇ ਕਰਤਾ ਸਾਰੇ ਨੇ। ਦੱਸੋ।
ਕੀ ਹੋਇਆ ਕੀ ਹੈ ਜੀ?
ਇੱਕ ਮਿੰਟ, ਸਾਡੀ ਕੁੜੀ ਧੱਕੇ ਨਾਲ ਲੈ ਗਏ ਆ। ਸਾਡੀ ਕੁੜੀ ਧੱਕੇ ਨਾਲ ਚੱਕ ਕੇ ਲੈ ਗਏ ਨੇ। ਸਾਡੀ
ਕੀ ਹੋਇਆ ਕੀ? ਹੋਇਆ ਕੀ?
ਧੱਕੇ ਨਾਲ ਚੱਕ ਕੇ ਸਾਡੀ ਕੁੜੀ ਮਿਲਣੀ ਚਾਹੀਦੀ ਆ। ਸਾਡੀ ਕੁੜੀ ਲੈ ਗਏ ਧੱਕੇ ਨਾਲ।
ਹੋਇਆ ਕੀ ਹੈ? ਆਂਟੀ, ਕੀ ਨਾਮ ਕੀ ਤੁਹਾਡਾ? ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਲੇਖਾ ਹੈ।
ਅੱਛਾ, ਹੋਇਆ ਕੀ? ਹੋਇਆ ਕੀ ਹੈ?
ਮੇਰੀ ਕੁੜੀ ਸ਼ਬੀਨਾ ਨੂੰ ਚੱਕ ਕੇ ਲੈ ਗਏ ਧੱਕੇ ਨਾਲ।
ਕੌਣ ਲੈ ਗਿਆ?
ਲੈ ਗਿਆ ਜਵਾਨ ਚੱਕ ਕੇ।
ਹੁਣ ਇੱਥੇ ਕੀ ਹੋਇਆ? ਆਂਟੀ, ਕੋਰਟ ਪਹੁੰਚੇ, ਕੋਰਟ ਕੀ ਹੋਇਆ? ਕੋਰਟ ਪਹੁੰਚੇ, ਕੋਰਟ ਕੀ ਹੋਇਆ? ਕੋਰਟ ਆਏ ਹੋ?
ਕੋਰਟ ਵਿੱਚ ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ।
ਥੱਲੇ ਕਰ ਲੋ, ਥੱਲੇ ਕਰੋ ਯਾਰ।
ਕਿੰਨੇ ਕਿੰਨੇ ਉੱਪਰ ਲਾਏ ਹੋ ਯਾਰ?
ਪੈਸੇ ਖਾ।
ਧੱਕਾ ਕਿਹਨਾਂ ਨੇ ਕੀਤਾ? ਕਿਹਨਾਂ ਨੇ ਧੱਕਾ ਕੀਤਾ?
ਬਹੁਤ ਬਹੁਤ ਬੰਦੇ ਹੋਏ ਆ। ਸਾਨੂੰ ਧੱਕੇ ਨਾਲ ਮਾਰਿਆ ਗਿਆ।
ਹੋਇਆ ਕੀ ਅੰਦਰ? ਹੋਇਆ ਕੀ ਭਾਈ? ਭਾਜੀ, ਕੀ ਨਾਮ ਕੀ ਤੁਹਾਡਾ?
ਕੀ ਨਾਮ ਕੀ ਭਾਈ?
ਕੀ ਨਾਮ ਕੀ ਤੁਹਾਡਾ? ਹੋਇਆ ਕੀ ਹੈ?
ਕੁੜੀ ਨੂੰ ਲੈ ਕੇ ਭੱਜ ਗਿਆ, ਕੁੜੀ ਭੱਜੀ ਆ। ਕੁੜੀ ਨੂੰ ਲੈ ਕੇ, ਕੁੜੀ ਅੰਦਰ ਲੁਕਾਈ ਹੋਈ ਆ।
ਕਿਹਨਾਂ ਨੇ ਲੁਕੋਈ ਆ?
ਮੁੰਡੇ ਉੱਥੇ ਨੇ ਲੈ ਕੇ, ਪੁਲਿਸ ਬੈਂਕ ਦੇ ਪੈਸੇ ਖਾ ਕੇ।
ਕੀ ਨਾਮ ਕੀ ਤੁਹਾਡਾ? ਆ ਕੁੜੀ ਦਾ ਕੀ ਨਾਮ ਹੈ?
ਰਵੀਨਾ।
ਰਵੀਨਾ, ਕੀ ਹੋਇਆ ਕੀ? ਮਾਮਲਾ ਕੀ ਹੈ? ਵਿਆਹ ਕਰਾਉਣਾ ਸੀ ਇੱਥੇ? ਤੇ ਹੁਣ ਕੁੜੀ ਕਿੱਥੇ? ਕੁੜੀ ਕਿੱਥੇ ਆ?
ਵਿਆਹੀ ਹੋਈ ਆ ਕੁੜੀ।
ਇਹ ਇੱਕ ਨੰਬਰ ਪਹਿਲੇ ਥੱਲੇ ਅੱਛਾ।
ਹੋਈ ਸੀਗੀ।
ਕੀ ਨਾਮ ਹੈ ਤੁਹਾਡਾ?
ਓ ਯਾਰ, ਇੱਕ ਮਿੰਟ ਯਾਰ। ਚਾਚਾ ਵਾਂ।
ਅੱਛਾ।
ਮੇਰਾ ਨਾਮ ਮੁਹੰਮਦ ਸ਼ਰੀਫ ਹੈ।
ਅੱਛਾ।
ਪਿੰਡ ਮੇਰਾ ਭੈਰੋ ਮੁੰਨਾ ਵਾ। ਅਸੀਂ ਕੋਮ ਕਲਾਂ ਤੇ ਰਹਿਣ ਵਾਲੇ ਆ।
ਅੱਛਾ।
ਠੀਕ ਹੈ, ਕੁੜੀ ਵਿਆਹੀ ਹੋਈ ਸੀ। ਠੀਕ ਹੈ। ਤੇ ਸਾਡੇ ਨਾਲ ਅਸੀਂ ਇੱਥੇ ਆਪਣੇ ਲਾਏ ਸੀਗੇ, ਪਟੀਸ਼ਨ ਲਾਈ ਸੀਗੀ, ਤੁਹਾਨੂੰ ਵਿਆਹ ਨਹੀਂ ਹੋਊਗਾ। ਅਸੀਂ ਹਾਈ ਕੋਰਟ ਵੀ ਲਾ ਕੇ ਆਏ।
ਨਹੀਂ, ਇਹ ਕਿੰਨੇ ਵਜੇ ਦਾ ਘਟਨਾ ਜਿਹੜੀ ਰੌਲਾ ਪਿਆ ਅੰਦਰ?
ਰੌਲਾ ਪਿਓ ਤੇ ਮਾਤਾ ਅੰਦਰ ਬੁਹਾ ਲਏ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ।
ਅੱਛਾ।
ਕੋਈ ਨਹੀਂ ਮਿਲਾਇਆ ਹੈਗਾ।
ਠੀਕ ਹੈ।
ਉਲਟਾ ਉਹਦਾ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ।
ਠੀਕ ਹੈ, ਅੰਦਰ ਹੀ, ਅੰਦਰ ਕੋਰਟ ਦੇ ਅੰਦਰ ਹੀ ਅੰਦਰ?
ਕੋਰਟ ਦੇ ਅੰਦਰ ਬਾਹਰ, ਜਦੋਂ ਕੋਰਟ ਦੇ ਅੰਦਰ ਜੱਜ ਸਾਹਿਬ ਬਹਿੰਦੇ, ਬਾਹਰ ਮਾਰਿਆ।
ਅੱਛਾ।
ਠੀਕ ਹੈ, ਮਾਰ ਕੁਟਾਈ ਸ਼ੁਰੂ ਕਰਤੀ। ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਉਣ ਆ ਗਏ, ਕੁੜੀ ਵਿਆਹੀ, ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ।
ਅੱਛਾ।
ਰੌਲਾ ਇਹ ਹੈ ਸਾਡਾ।
ਅੱਛਾ।
ਠੀਕ ਹੈ, ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰ ਦਿਆਂਗੇ, ਕੋਈ ਪਰਚਾ ਨਾ ਕਰਿਓ। ਅਸੀਂ ਕਿਹਾ ਬਿਲਕੁਲ ਠੀਕ ਹੈ, ਸਾਡੀ ਕੁੜੀ ਵਾਪਸ ਕਰ ਦਿਓ, ਅਸੀਂ ਕੋਈ ਪਰਚਾ ਨਹੀਂ ਕਰਦੇ ਹੈਗੇ।
ਹੁਣ ਇੱਥੇ ਵਿਆਹ ਕਰਾਉਣ ਆਏ ਸੀਗੇ?
ਕੁੜੀ ਦਾ ਮੁੰਡਾ ਵਿਆਹ ਕਰਾਉਣਾ ਕਿ ਉਰੇ।
ਠੀਕ ਹੈ, ਤੇ ਮੁੰਡੇ ਦਾ ਕੀ ਨਾਮ ਹੈ ਜਿਹੜਾ ਹਾਂਜੀ।
ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਉਣਾ ਆ? ਉਹਦਾ ਨਾਮ ਮੱਖਣ ਸਿੰਘ ਆ।
ਅੱਛਾ, ਉਹ ਮਤਲਬ ਉਹ ਹਿੰਦੂ ਧਰਮ ਤੋਂ ਹੋ ਗਿਆ, ਤੁਸੀਂ ਮੁਸਲਮਾਨ ਧਰਮ ਤੋਂ?
ਜੀ।
ਇਹਨੂੰ ਲੈ ਕੇ ਰੋਲਾ ਸੀਗਾ, ਧਰਮ ਨੂੰ ਲੈ ਕੇ? ਧਰਮ ਨੂੰ ਲੈ ਕੇ ਰੋਲਾ ਸੀਗਾ।
ਠੀਕ ਹੈ, ਨਹੀਂ, ਕੁੜੀ ਵਿਆਹੀ ਹੋਈ ਹੈ ਸਰ।
ਅੱਛਾ, ਵਿਆਹੀ ਹੋਈ ਕੁੜੀ।
2 ਮਹੀਨੇ ਨੂੰ ਕੁੜੀ ਤੋਰਨੀ ਆ। 12 12 ਨੂੰ ਵਿਆਹ ਹੋਇਆ, 23 ਨੂੰ। ਹਾਂਜੀ।
ਤੇ ਹੁਣ ਕੁੜੀ
2 ਮਹੀਨੇ ਨੂੰ ਤੋਰਨੀ ਸੀਗੀ ਕੁੜੀ। ਇਹ ਚੱਕਰ ਹੈ।
ਤੇ ਜਿਹੜਾ ਰੋਲਾ ਪਾਇਆ ਗਿਆ ਉਹ
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ ਤਾਂ।
ਮੁੰਡੇ ਦੇ ਘਰ ਵਾਲਿਆਂ ਵੱਲੋਂ ਰੋਲਾ ਪਾਇਆ ਗਿਆ?
ਘਟਨਾ ਤੋਂ ਬਾਅਦ ਮੈਂ ਪਹੁੰਚਿਆ ਇੱਥੇ।
ਨਹੀਂ, ਮੁੰਡੇ ਦੇ ਘਰ ਵਾਲਿਆਂ ਵੱਲੋਂ ਰੋਲਾ ਪਾਇਆ ਗਿਆ?
ਹਾਂਜੀ।
ਕਿੱਥੇ ਦਾ ਮੁੰਡਾ, ਕਿੱਥੇ ਦਾ ਰਹਿਣ ਵਾਲਾ?
ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ।
ਤੇ ਮੁੰਡੇ ਦੀ ਉਮਰ ਕਿੰਨੀ ਹੈ?
ਉਹ ਪਤਾ ਨਹੀਂ, ਸਾਨੂੰ ਨੀ ਪਤਾ, ਫੈਕਟਰੀ ਕਰਦਾ ਕੰਮ।
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ? ਕੁੜੀ 18 19 ਸਾਲ ਦੀ ਹੋ
ਤੇ ਹੁਣ ਅੰਦਰ ਤੁਹਾਡੇ ਦੇ ਲਾਠੀ ਚਾਰਜ ਹੋਇਆ ਅੰਦਰ?
ਕੁੜੀਆਂ ਮਾਰੀਆਂ ਮੂਰੀਆਂ ਮੁਲਾਜ਼ਮਾਂ।
ਜਿਹੜੇ ਬੇਹੋਸ਼ ਹੋਏ ਆ, ਉਹਨਾਂ ਦਾ ਕੀ ਨਾਮ ਹੈ?
ਉਹ ਸਿਪਾਹੀ ਦੇ ਨੇ ਕੁੜੀ ਦਾ ਜਿਹੜੇ ਕੁੜੀ
ਨਹੀਂ, ਜਿਹੜੇ ਬੇਹੋਸ਼ ਹੋ ਕੇ ਜਿਨ੍ਹਾਂ ਨੂੰ ਹੁਣ ਲੈ ਕੇ ਗਏ ਨੇ?
ਉਹ ਕੁੜੀ ਦਾ ਪਿਓ ਹੈ।
ਅੱਛਾ, ਕੁੜੀ ਦਾ ਕੀ ਨਾਮ ਹੈ ਉਹਨਾਂ ਦਾ?
ਸਿਪਾਹੀ ਦੀਨ।
ਅੱਛਾ, ਉਹ ਬੇਹੋਸ਼ ਕਿੱਦਾਂ ਹੋ ਗਏ?
ਪਤਾ ਨਹੀਂ ਅੰਦਰ ਹੀ, ਉਹ ਪਤਾ ਨਹੀਂ ਅੰਦਰ ਇਹ ਸੀਗੇ ਮੌਕੇ ਤੇ। ਮੈਂ ਤਾਂ ਬਾਅਦ ਜਦੋਂ ਫੋਨ ਕੀਤਾ, ਕਾਲ ਕੀਤਾ, ਅਸੀਂ ਘਰੋਂ ਆਏ ਆ।
ਹੁਣ ਤਬੀਅਤ ਠੀਕ ਹੈ ਉਹਨਾਂ ਦੀ?
ਹੁਣ ਲੈ ਕੇ ਗਿਆ ਤੂੰ।
ਇੱਕੋ ਹੀ ਬੰਦਾ ਜਿਹੜਾ ਜਿਹਨੇ ਸੱਟਾਂ ਵੱਜੀਆਂ?
ਦੋ ਤਿੰਨ ਪਤਾ ਨਹੀਂ ਅੰਦਰ ਪੁਲਿਸ ਨੇ ਫੜੇ ਆ।
ਫੜੇ ਹੋਏ ਹੋਰ ਬੰਦੇ?
ਹਾਂ, ਅੰਦਰ ਹੈ ਕਿਤੇ ਪੁਲਿਸ ਨੇ ਫੜੇ।
ਜਿਹੜੇ ਬੰਦੇ ਨੂੰ ਇੱਥੋਂ ਲੈ ਕੇ ਗਏ, ਉਹਦਾ ਕੀ ਨਾਮ ਹੈ?
ਸਿਪਾਹੀ ਦੀਨ।
ਭਾਈ ਮੈਂ ਠੀਕ ਹੈ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਸ਼ਾਕਾ ਹੈ ਸਰ। ਸਾਡੀ ਕੁੜੀ ਨੂੰ ਬਚਾ ਕੇ ਲੈ ਗਏ ਮੁੰਡਾ ਉੱਧਰ ਦੂਜੀ ਮਜ਼ਹਬ ਦਾ, ਤੇ ਸਾਡੀ ਕੁੜੀ ਪਹਿਲਾਂ ਸਰ ਵਿਆਹੀ ਹੋਈ ਸੀਗੀ, ਤੇ ਸਰ ਸਾਡੇ ਨਾਲ ਹੋ ਰਿਹਾ ਧੱਕਾ। ਉਹਨਾਂ ਨੇ ਇੱਥੇ ਕੋਰਟ ਮੈਰਿਜ ਕਰਾਉਣ ਆਏ ਸੀਗੇ ਸਰ, ਤੇ ਅਸੀਂ ਸਰ ਇੱਥੇ ਪ੍ਰੋਟੈਕਸ਼ਨ ਲਾਈ ਸੀਗੀ, ਤੇ ਸਰ ਇੱਥੇ ਇਹਨਾਂ ਨੇ ਆ ਕੇ ਆਈ ਪ੍ਰੋਟੈਕਸ਼ਨ ਲੱਗੀ ਨਹੀਂ ਹੈਗੀ ਸਰ, ਬਿਲਕੁਲ ਨਹੀਂ ਹੈਗੀ। ਕੁੜੀ ਨਹੀਂ ਲੱਗੀ ਸਰ, ਬਿਲਕੁਲ ਨਹੀਂ ਲੱਗੀ ਹੈਗੀ। ਕੁੜੀ ਦਾ ਮੁੰਡਾ ਅਜੇ ਹੁਣੀ ਆਏ ਸੀਗੇ ਤੇ ਫਾਦਰ ਸਾਹਿਬ ਗਏ ਕੋਲ, ਪੁਲਿਸ ਵਾਲਿਆਂ ਨੇ ਜਾ ਕੇ ਡੰਡੇ 'ਚ ਚੱਕ ਕੇ ਉਹਨਾਂ ਸਿਰ ਦੇ ਵਿੱਚ ਮਾਰੇ, ਤੇ ਜਿਹੜੀਆਂ ਨਾਲ ਕੁੜੀ ਦੀ ਮਾਤਾ, ਉਹਨਾਂ ਨੇ ਲੱਤਾਂ ਮਾਰੀਆਂ ਢਿੱਡ ਦੇ ਵਿੱਚ।
ਅੱਛਾ, ਕੁੜੀ ਇਸ ਟਾਈਮ ਕਿੱਥੇ ਹੈ?
ਕੁੜੀ ਸਰ ਅੰਦਰ ਆ ਜੀ।
ਕਿੰਨਾ ਕੋਲ?
ਆ ਉਹਨਾਂ ਪੁਲਿਸ ਵਾਲਿਆਂ ਕੋਲ, ਹਾਂਜੀ। ਯਾਨੀ ਕਿ ਆਪਰੇਸ਼ਨ ਉਹ ਇਕੱਠੇ ਦੋਨੇ ਅੰਦਰ ਹੀ ਹੈ ਜੀ। ਹਾਂਜੀ।
ਵਿਆਹ ਕਰਾਉਣ?
ਹਾਂ, ਵਿਆਹ ਕਰਾਉਣ। ਵਿਆਹ ਕੁੜੀ ਦਾ ਪਹਿਲਾਂ ਹੋਇਆ ਵਿਆਹ ਵਾ ਸਰ, ਆ ਸਾਡੇ ਕੋਲ ਪਿਆ ਪ੍ਰੂਫ ਸਾਡਾ ਕੁੜੀ ਦਾ।
ਮੁੰਡਾ ਵਿਆਹ ਕਰਾਉਣ ਆਇਆ ਸੀ ਕੁੜੀ?
ਹਾਂ, ਹਾਂਜੀ, ਵਿਆਹ ਕਰਾਉਣ ਆਇਆ ਸੀਗਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕੂੰਕਲਾ ਦੇ ਰਹਿਣ ਵਾਲੇ ਆ ਜੀ। ਹਾਂਜੀ।
ਤੇ ਹੁਣ ਕੀ ਮਸਲਾ ਕੀ ਹੋਇਆ, ਕੋਰਟ ਦੇ ਵਿੱਚ ਆਏ ਹੋ?
ਸਰ, ਕੋਰਟ ਵਾਲੇ ਕਹਿੰਦੇ ਕਿ ਪ੍ਰੋਟੈਕਸ਼ਨ ਮਿਲ ਗਈ ਆ। ਸਰ, ਪ੍ਰੋਟੈਕਸ਼ਨ ਮਿਲੀ ਨਹੀਂ ਇੱਥੇ ਕਿ ਸਰ, ਬਿਲਕੁਲ ਨਹੀਂ ਹੈਗੀ। ਤੇ ਸਾਡੀ ਕੁੜੀ ਦਾ ਨਿਕਾਹ ਹੋਇਆ ਵਾ ਪਹਿਲਾਂ ਤਾਂ, ਸਾਡੀ ਕੁੜੀ ਵਿਆਹੀ ਹੋਈ ਹੈ ਸਰ। ਹਾਂਜੀ।
ਅੱਛਾ, ਮੁੰਡਾ ਧੱਕੇ ਨਾਲ ਵਿਆਹ
ਧੱਕੇ ਨਾਲ ਵਿਆਹ ਕਰ ਰਿਹਾ ਮੁੰਡਾ ਜੀ। ਅਸੀਂ ਪ੍ਰੋਟੈਕਸ਼ਨ ਲਾਈ ਉਰੇ ਲਿਆ ਕੇ। ਹਾਂਜੀ।
ਕੌਣ ਆ ਮੁੰਡਾ?
ਮੁੰਡਾ ਸਰ ਦੂਜੀ ਮਜ਼ਹਬ ਦਾ ਜੀ। ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਕੁੜੀ ਸਾਡੀ ਵਾਪਸ ਕੀਤੀ ਜਾਵੇ।
ਲੇਕਿਨ ਜੱਜ ਸਾਹਿਬ ਦੇ ਆਏ ਹੋ ਕੋਰਟ ਦੇ?
ਹਾਂਜੀ।
ਜੀ, ਉਹਨਾਂ ਨੇ ਆਰਡਰ ਦਿੱਤੇ ਨੇ?
ਨਹੀਂ ਸਰ, ਆਰਡਰ ਨਹੀਂ ਮਿਲੇ ਹੈਗੇ, ਆਰਡਰ ਮਿਲੇ ਨਹੀਂ ਹੈਗੇ।
ਗੱਲਬਾਤ ਚੱਲ ਰਹੀ ਹੈ?
ਹਾਂਜੀ, ਗੱਲਬਾਤ ਚੱਲ ਰਹੀ ਹੈ ਸਰ ਜੀ। ਹਾਂਜੀ।
ਕੋਰਟ ਕੰਪਲੈਕਸ ਦੇ ਬਾਹਰ ਹੰਗਾਮਾ ਕੀਤਾ ਹੈ ਪਰਿਵਾਰ ਨੇ।
ਇੱਕ ਲੜਕੀ ਹੈ ਕੋਈ ਤੇ ਉਹਦਾ ਪਰਿਵਾਰ ਹੈ ਇਹ ਵਾਲਾ। ਇਹਨਾਂ ਦੇ ਐਲੀਗੇਸ਼ਨ ਨੇ ਕਿ ਲੜਕੀ ਦਾ ਸਾਡੀ ਦਾ ਪਹਿਲਾਂ ਵਿਆਹ ਹੋਇਆ ਵਾ, ਉਹ ਦੂਸਰੀ ਮੈਰਿਜ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਲੱਸ ਉਹ ਇੰਟਰਰਿਲੀਜਨ ਮੈਰਿਜ ਕਰਾ ਰਹੀ ਹੈ, ਤੇ ਇਦਾਂ ਦੇ ਕੁਝ ਇਹਨਾਂ ਦੇ ਪੁਆਇੰਟਸ ਨੇ ਜਿਸ ਕਰਕੇ ਥੋੜਾ ਮਤਲਬ ਹੰਗਾਮਾ ਕਰ ਰਹੇ ਨੇ। ਤੇ ਇਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ ਐਂਡ ਇਹਨਾਂ ਨੂੰ ਸਮਝਾਇਆ ਵੀ ਗਿਆ।
ਔਰ ਅੱਗੇ ਇਹਨਾਂ ਨਾਲ ਫਰਦਰ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਫਿਰ ਜਿਵੇਂ ਵੀ ਹੋਊਗਾ ਤੁਹਾਨੂੰ ਅਪਡੇਟ ਕਰ ਦਾਂਗੇ।
ਸਰ, ਕਹਿੰਦੇ ਕਿ ਇਹ ਲੜਕਾ ਲੜਕੀ ਪ੍ਰੋਟੈਕਸ਼ਨ ਤੇ ਆਏ ਸੀਗੇ ਮੈਰਿਜ ਕੋਰਟ ਵਿੱਚ।
ਮੈਂ ਉਹੀ ਕਿਹਾ, ਲੜਕਾ ਲੜਕੀ ਕੋਰਟ ਵਿੱਚ ਜੋ ਦੋ ਤਿੰਨ ਗੱਲਾਂ ਵੀ ਕੁਝ ਕਹਿੰਦੇ ਆ ਵੀ ਕੋਰਟ ਮੈਰਿਜ ਕਰਾਉਣ ਆਏ ਸੀ ਜਾਂ ਫਿਰ ਪ੍ਰੋਟੈਕਸ਼ਨ ਲੈਣ ਆਏ ਸੀ, whatever be the case, ਆਪਾਂ ਕੋਈ ਜਾਨ ਮਾਲ ਦਾ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ। ਕੋਈ ਵੀ ਹੋਵੇ, ਹਰੇਕ ਨੂੰ ਜੋ ਆਪਣੇ ਮਾਨਯੋਗ ਕੋਰਟਸ ਨੇ ਉਹਨਾਂ ਦੀਆਂ ਹਦਾਇਤਾਂ ਹੈ, ਜੋ ਵੀ ਜਿਸ ਮੁਤਾਬਕ ਹੈਗਾ ਹੈ, ਇਹਨਾਂ ਨੂੰ ਐਸ ਪਰ ਲਾਅ ਅਸੀਂ ਕਾਰਵਾਈ ਕਰਾਂਗੇ। ਨਾ ਤਾਂ ਕਿਸੇ ਨੂੰ ਮਾਹੌਲ ਖਰਾਬ ਕਰਨ ਦਿੱਤਾ ਜਾਊਗਾ, no violence will be tolerated, but at the same time ਜੋ ਜਿੱਥੇ ਤੱਕ ਪੀਸਫੁਲੀ ਨੈਗੋਸ਼ੀਏਸ਼ਨ ਹੋ ਕੇ, ਜਿੱਥੋਂ ਤੱਕ ਪੀਸਫੁਲੀ ਗੱਲਬਾਤ ਹੋ ਕੇ ਮੈਟਰ ਸੋਲਵ ਹੁੰਦਾ, ਤਾਂ ਉੱਥੇ ਬਿਲਕੁਲ ਉੱਦਾਂ ਟਰਾਈ ਕਰਾਂਗੇ।
ਸਰ, ਲੱਗਦਾ ਕੋਰਟ ਕੰਪਲੈਕਸ ਦੇ ਬਾਹਰ ਇੱਦਾਂ ਹੰਗਾਮਾ ਕਰਨਾ ਕਿਉਂਕਿ ਕਿਸੇ ਨੂੰ ਵੀ ਅਲਾਉ ਨਹੀਂ ਹੈਗਾ।
ਜੋ ਚਲੋ ਕੋਰਟ ਕੰਪਲੈਕਸ ਦੇ ਬਾਹਰ ਹੰਗਾਮਾ ਕਰਨਾ ਬਿਲਕੁਲ ਅਲਾਉਡ ਨਹੀਂ ਹੈ, ਗਲਤ, ਜੋ ਗਲਤ ਹੈ ਸੋ ਗਲਤ ਹੈ, ਬਟ ਜੋ ਹੈ ਰਿਲੀਜੀਅਸ ਸੈਂਸਿਟੀਵਿਟੀਜ਼ ਆਪਦੀ ਜਗ੍ਹਾ ਹੁੰਦੀਆਂ ਐਂਡ ਇੱਕ ਹਰ ਚੀਜ਼ ਨੂੰ ਆਪਾਂ ਨੂੰ ਸੈਂਸਿਟੀਵਿਟੀ ਨਾਲ ਡੀਲ ਕਰਨਾ ਪੈਂਦਾ, ਤਾਂ ਉਹ ਅਸੀਂ ਮੈਟਰ ਨੂੰ ਉਸੇ ਤਰ੍ਹਾਂ ਥੋੜ੍ਹੀ ਸੰਜੀਦਗੀ ਨਾਲ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਡੀਲ ਕਰ ਰਹੇ ਹਾਂ, and I think positively, without any major ਹੰਗਾਮਾ ਵੀ, without any violence we'll settle the matter and ਜਿੱਦਾਂ ਹੋਊਗਾ ਐਸ ਪਰ ਲਾਅ ਕਾਰਵਾਈ ਕੀਤੀ
ਸਰ, ਸਮਝਾਇਆ ਜਾ ਰਿਹਾ ਪਰਿਵਾਰਕ ਮੈਂਬਰਾਂ ਨੂੰ?
ਪਰਿਵਾਰਕ ਮੈਂਬਰਾਂ ਨੂੰ ਸਮਝਾਇਆ ਵੀ ਜਾ ਰਿਹਾ, ਉਹਨਾਂ ਨੂੰ ਕਾਨੂੰਨ ਵੀ ਦੱਸਿਆ ਗਿਆ ਸਾਰਾ। ਬਾਕੀ ਗੱਲਬਾਤ ਅੱਗੇ ਕਰ ਰਹੇ ਹਾਂ, ਐਜ਼ I said, ਤਾਂ ਫਰਦਰ ਜਿੱਦਾਂ ਵੀ ਅਪਡੇਟ ਹੋਊਗਾ ਤੁਹਾਨੂੰ ਜ਼ਰੂਰ ਕਰਾਂਗੇ।
ਸਰ, ਉਹ ਐਲੀਗੇਸ਼ਨ ਲਗਾ ਰਹੇ ਕਿ ਕਿਸੇ ਪੁਲਿਸ ਵਾਲੇ ਨੇ उनके लातें मारी इस तरह से।
ਜੋ ਵਾਟਐਵਰ ਇਹਨਾਂ ਦੇ ਐਲੀਗੇਸ਼ਨ ਨੇ ਉਹ ਵੈਰੀਫਾਈ ਕੀਤੇ ਜਾਣਗੇ। ਜੋ ਵੀ ਐਲੀਗੇਸ਼ਨ ਹੈ, ਕੋਰਟ ਕੰਪਲੈਕਸ 'ਚ ਬਹੁਤ ਕੈਮਰਾਜ਼ ਲੱਗੇ ਹੋਏ ਨੇ and they will be verified, so ਇਦਾਂ ਦੀ ਕੋਈ ਗੱਲ ਨਹੀਂ ਹੈ, ਜੋ ਵੀ ਐਲੀਗੇਸ਼ਨ ਹੈ ਸਾਰੇ ਵੈਰੀਫਾਈ ਕਰ
ਸਰ, ਜਿਹੜਾ ਲੜਕਾ ਲੜਕੀ ਉਹਨਾਂ ਦੀ ਮੈਰਿਜ ਹੋ ਚੁੱਕੀ ਹੈ ਜਾਂ ਹਾਲੇ?
ਇਹਨਾਂ ਦੇ ਵੱਲੋਂ ਐਲੈਜ ਕੀਤਾ ਜਾ ਰਿਹਾ ਜੇ ਇਹ ਗੱਲ ਵੀ।
ਤੁਸੀਂ ਜਾਂਚ ਕਰੋਗੇ?
ਉਹਦੀ ਜਾਂਚ ਕਰਾਂਗੇ ਐਂਡ ਜੋ ਵੀ ਹੈ, ਮੈਰਿਜ ਹੋਈ ਜਾਂ ਨਹੀਂ ਹੋਈ ਉਹ ਬਾਅਦ ਦੀ ਗੱਲ ਹੈ। ਪਹਿਲਾਂ ਆਪਾਂ ਐਟ the hand ਜਿਹੜੀ ਸਿਚੁਏਸ਼ਨ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਉਹਨੂੰ ਹੈਂਡਲ ਕਰਨਾ। Everything is peaceful and we'll settle the matter soon. Thank you.